ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਵੀਟ ਕੋਰਨ, ਜਿਹੜੇ ਕਿ ਬੜੇ ਬੜੇ ਰੈਸਟੋਰੈਂਟਾਂ 'ਚ, ਮੋਲਾਂ 'ਚ ਬਹੁਤ ਹੀ ਮਹਿੰਗੇ ਮਿਲਦੇ ਆ, ਤੇ ਘਰੇ ਆਪਾਂ ਸਸਤੇ ਦੇ ਵਿੱਚ ਹੀ ਉੱਦਾਂ ਦੇ ਜਿਹੜੇ ਸਵੀਟ ਕੋਰਨ ਬਣਾ ਕੇ ਤਿਆਰ ਕਰਾਂਗੇ। ਤੇ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਨਜਾਇਜ਼ ਹੀ ਮਹਿੰਗੇ ਦਿੰਦੇ ਆ ਇਹ ਚੀਜ਼ਾਂ ਜਿਹੜੀਆਂ, ਤੇ ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਪਸੰਦ ਹੁੰਦੀਆਂ। ਕੇਰਾਂ ਮਿੱਤਲ ਮੋਲ 'ਚ ਬਠਿੰਡੇ ਗਏ ਸੀ, ਚੇਤਨ ਨੇ ਕਹਿੰਦਾ ਮੰਮਾ ਮੈਂ ਲੈ ਲਾਂ, ਮੈਂ ਕਿਹਾ ਚੱਲ ਲੈ ਲਾ ਇੱਕ ਕੱਪ। ਤੇ ਕੌਫੀ ਵਾਲਾ ਕੱਪ ਨਹੀਂ ਹੁੰਦਾ ਜਿਹੜਾ ਆਪਣਾ ਡਿਸਪੋਜ਼ਲ ਜਿਹਾ ਛੋਟਾ ਜਿਹਾ, ਡੇਢ ਸੌ ਰੁਪਏ ਦਾ ਦਿੱਤਾ ਇਹ, ਦੇਖ ਲਓ ਤੁਸੀਂ। ਤੇ ਹੁਣ ਇਹ ਛੱਲੀਆਂ ਦੇਖ ਲਓ ਤੁਸੀਂ ਕਿੰਨੇ ਕੁ ਦੀਆਂ ਹੋਣਗੀਆਂ ਨਾ। ਤੇ ਇੱਕ ਛੱਲੀ ਦੇ ਦਾਣੇ ਮਸਾਂ ਹੀ ਪੈਂਦੇ ਹੁੰਦੇ ਆ ਉਹ ਕੱਪ ਦੇ ਵਿੱਚ, ਕੌਫੀ ਵਾਲਾ ਕੱਪ ਹੁੰਦਾ ਜਿਹੜਾ। ਤੇ ਉਹ ਗੇਰ ਕੇ ਵੀ ਬਣਾ ਲੈਂਦੇ ਆ ਅਲੱਗ-ਅਲੱਗ ਦਾਣੇ ਕਰਕੇ, ਤੇ ਇਸ ਤਰ੍ਹਾਂ ਕੱਟ ਕੇ ਵੀ ਬਣਾ ਲੈਂਦੇ ਆ ਪੀਸ। ਆਪਾਂ ਕੱਟ ਕੇ ਬਣਾਵਾਂਗੇ ਕਿਉਂਕਿ ਦੋ ਛੱਲੀਆਂ ਜਿਹੜੀਆਂ ਮੇਰੇ ਕੋਲ ਕੱਚੀਆਂ ਤੇ ਇੱਕ ਛੱਲੀ ਆ ਜਿਹੜੀ ਘੇਰਨ ਵਾਲੀ ਆ, ਤੇ ਜ਼ਿਆਦਾ ਕੱਚੀਆਂ ਨਹੀਂ ਹੈਗੀਆਂ। ਜੇ ਆਪਾਂ ਕਹਿ ਦਈਏ ਇੱਕ ਦੋਧਾ ਕਹਿੰਦੇ ਹੁੰਦੇ ਆਪਾਂ, ਉਹ ਨਹੀਂ ਹੈਗਾ, ਦਾਣੇ ਇਹਦੇ ਬਣੇ ਹੋਏ ਆ। ਤੇ ਜ਼ਿਆਦਾ ਕੱਚੀਆਂ ਛੱਲੀਆਂ ਦੇ ਨਹੀਂ ਬਣਨੇ ਹੈਗੇ, ਜਦੋਂ ਆਪਾਂ ਉਬਾਲੀਆਂ ਫਿਰ ਘੁਲ ਜਾਣਗੀਆਂ ਉਹ। ਤੇ ਪਰ ਉਹ ਇੱਕ ਛੱਲੀ ਨਾਲੋਂ ਇਹ ਥੋੜ੍ਹੀਆਂ ਜਿਹੀਆਂ ਕੱਚੀਆਂ, ਉਹ ਇੱਕ ਜ਼ਿਆਦਾ ਪੱਕੀ ਹੈ। ਤੇ ਇਹ ਆਪਾਂ ਦੇਖਾਂਗੇ ਵੀ ਕਿਹੜੀਆਂ ਦਾ ਜ਼ਿਆਦਾ ਵਧੀਆ ਬਣਿਆ ਸਵੀਟ ਕੋਰਨ, ਥੋੜ੍ਹੀਆਂ ਜਿਹੀਆਂ ਕੱਚੀਆਂ ਛੱਲੀਆਂ ਦਾ ਕਿ ਜ਼ਿਆਦਾ ਪੱਕੀ ਦੇ। ਤੇ ਨਾਲ ਹੀ ਆਪਾਂ ਇਹ ਇਕੱਠੀਆਂ ਹੀ ਉਬਾਲ ਲਾਂਗੇ। ਤੇ ਇਹਦੇ ਆਪਾਂ ਇਸ ਤਰ੍ਹਾਂ ਟੋਟੇ ਜਿਹੇ ਕਰ ਲੈਣੇ ਆ ਕਰਦ ਨਾਲ ਕੱਟ ਕੇ। ਤੇ ਕਰਦ ਤੁਸੀਂ ਥੋੜ੍ਹੀ ਜਿਹੀ ਤਿੱਖੀ ਲੈ ਲਿਓ, ਤੇ ਕਿਉਂਕਿ ਉਹਨਾਂ ਕੋਲ ਤਾਂ ਕਟਰ ਵਗੈਰਾ ਹੁੰਦੇ ਆ ਤੇ ਪੀਸ ਕਰ ਲੈਂਦੇ ਆ ਨਾ, ਆਪਣੇ ਕੋਲ ਹੁਣ ਕਰਦਾਂ ਹੀ ਹੁੰਦੀਆਂ ਘਰਾਂ ਦੇ ਵਿੱਚ, ਇਹਦੇ ਨਾਲ ਹੀ ਆਪਾਂ ਕੱਟ ਲੈਂਦੇ ਹਾਂ। ਤੇ ਚਾਹੋ ਤੁਸੀਂ ਛੱਲੀ ਘੇਰ ਕੇ ਦਾਣਿਆਂ ਦੇ ਵੀ ਬਣਾ ਸਕਦੇ ਹੋ, ਤੇ ਉਵੇਂ ਵੀ ਵਧੀਆ ਬਣਦੇ ਆ। ਤੇ ਹੁਣ ਆਪਾਂ ਇੱਧਰ ਕੁੱਕਰ ਲੈ ਲਿਆ, ਇਹਦੇ ਵਿੱਚ ਪਾਣੀ ਪਾ ਲਿਆ ਤੇ ਇਹਦੇ ਵਿੱਚ ਪਾ ਦਿੱਤੇ ਛੱਲੀਆਂ। ਤੇ ਹੁਣ ਆਪਾਂ ਇਹਨੂੰ ਉਬਾਲ ਲੈਣਾ ਹੈਗਾ, ਪੰਜ ਤੋਂ ਛੇ ਸੀਟੀਆਂ ਲਵਾ ਲਈਆਂ। ਤੇ ਹੁਣ ਆਪਾਂ ਇਹਦੀ ਕੁੱਕਰ ਦੇ ਜਿਹੜਾ ਪ੍ਰੈਸ਼ਰ ਕੱਢ ਦਿੱਤਾ ਤੇ ਛੱਲੀਆਂ ਕੱਢ ਲੈਂਦੇ ਹਾਂ ਬਾਹਰ, ਇਹਨਾਂ ਨੂੰ ਠੰਡੀਆਂ ਕਰ ਲੈਂਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਹੋ। ਤੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ, thank you. ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ ਜੀ। ਲਓ ਜੀ, ਛੱਲੀਆਂ ਆਪਣੀਆਂ ਠੰਡੀਆਂ ਹੋ ਗਈਆਂ। ਤੇ ਹੁਣ ਆਪਾਂ ਇਹਨਾਂ ਦੇ ਪੀਸ ਆ ਜਿਹੜੇ ਇਸ ਤਰ੍ਹਾਂ ਲੰਬੇ ਲੰਬੇ ਕੱਟ ਲੈਂਦੇ ਆ। ਤੇ ਚਾਹੋ ਤਾਂ ਤੁਸੀਂ ਟੇਢੇ ਵੀ ਕੱਟ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਪਸੰਦ ਆ ਉੱਦਾਂ ਹੀ ਤੁਸੀਂ ਕੱਟ ਲਿਓ। ਤੇ ਮੈਂ ਚੱਲ ਇੱਦਾਂ ਕੱਟ ਲੈਂਦੀ ਹਾਂ। ਕਰਦ ਆ ਜਿਹੜੀ ਥੋੜ੍ਹੀ ਤਿੱਖੀ ਲੈ ਲਿਓ ਤੁਸੀਂ, ਕਿਉਂਕਿ ਇਹ ਅੰਦਰੋਂ ਹਾਰਡ ਹੁੰਦਾ ਥੋੜ੍ਹਾ ਜਿਹਾ, ਤੇ ਤਿੱਖੀ ਕਰਦ ਨਾਲ ਹੀ ਕੱਟਿਆ ਜਾਊਗਾ ਥੋੜ੍ਹਾ ਮਿਹਨਤ ਨਾਲ। ਤੇ ਫਿਰ ਚੀਜ਼ ਆਪਾਂ ਵਧੀਆ ਬਣਾਉਣੀ ਹੈ ਨਾ, ਘਰੇ ਬਣਾਉਣੀ ਹੈ, ਫਿਰ ਥੋੜ੍ਹੀ ਮਿਹਨਤ ਤਾਂ ਲੱਗਦੀ ਹੋਈ ਆ। ਤੇ ਇਸ ਤਰ੍ਹਾਂ ਤੁਸੀਂ ਕੱਟ ਲਿਓ।
ਜੇ ਤੁਹਾਨੂੰ ਜ਼ਿਆਦਾ ਔਖਾ ਲੱਗਿਆ ਇਸ ਤਰ੍ਹਾਂ ਤਾਂ ਫਿਰ ਤੁਸੀਂ ਦਾਣੇ ਘੇਰ ਕੇ ਵੀ ਬਣਾ ਸਕਦੇ ਹੋ। ਜਿਵੇਂ ਆਪਾਂ ਭੁੰਨਣ ਵਾਸਤੇ ਨਹੀਂ ਛੱਲੀਆਂ ਘੇਰ ਲੈਂਦੇ, ਉਸ ਤਰ੍ਹਾਂ ਤੁਸੀਂ ਦਾਣਿਆਂ ਦਾ ਵੀ ਬਣਾ ਸਕਦੇ ਹੋ। ਉਹ ਜ਼ਿਆਦਾਤਰ ਦਾਣਿਆਂ ਦਾ ਹੀ ਹੁੰਦਾ ਜੇ ਆਪਾਂ ਲੈਂਦੇ ਹਾਂ ਬਾਜ਼ਾਰ 'ਚੋਂ। ਅਤੇ ਇਹ ਆਪਾਂ ਇਸ ਤਰ੍ਹਾਂ ਕੱਟ ਰਹੇ ਹਾਂ। ਅਤੇ ਹੁਣ ਛੱਲੀਆਂ ਜਿਹੜੀਆਂ ਆਮ ਹੋਈਆਂ ਪਈਆਂ ਹੈ ਨਾ, ਆ ਰਹੀਆਂ ਨੇ ਬਹੁਤ ਸੋਹਣੀਆਂ, ਬਾਜ਼ਾਰ 'ਚ ਵੀ ਪਈਆਂ। ਅਤੇ ਇਹ ਤਾਂ ਚਲੋ ਸਾਨੂੰ ਦੇ ਕੇ ਗਿਆ ਸੀ ਕੋਈ। ਅਤੇ ਅਚਾਰ ਵਾਸਤੇ ਹੋਇਆ ਪਿਆ ਮੱਕ ਸਾਰਿਆਂ ਦੀ। ਅਤੇ ਅਚਾਰ ਵੈਸੇ ਇੰਨੀ ਕੋਈ ਵਧੀਆ ਚੀਜ਼ ਨਹੀਂ ਹੈਗੀ, ਪਸ਼ੂਆਂ ਵਾਸਤੇ ਮਾੜਾ ਹੀ ਹੈ ਹੈ ਨਾ। ਪਸ਼ੂਆਂ ਦੇ ਥਣ ਖਰਾਬ ਹੋ ਜਾਂਦੇ ਆ, ਇਨਫੈਕਸ਼ਨ ਹੋ ਜਾਂਦੀ ਹੈ, ਗਰਮੈਸ਼ ਕਰਦਾ ਅਤੇ ਪਸ਼ੂ ਵਾਰ ਵਾਰ ਫਿਰ ਵੀ ਜਾਂਦੇ ਆ। ਅਤੇ ਚਲੋ ਹਟਦੇ ਨਹੀਂ ਆਪਾਂ ਹੈ ਨਾ, ਸੁੱਖ ਪੈ ਗਿਆ। ਅਤੇ ਪਸ਼ੂਆਂ ਨੂੰ ਵੀ ਪਤਾ ਨਹੀਂ ਕੀ ਟੇਸਟ ਪੈ ਗਿਆ, ਅਚਾਰ ਹੀ ਭਾਲਦੇ ਆ ਹੁਣ। ਕਈ ਵਾਰ ਹਰੇ ਪਾ ਦਈਏ ਤਾਂ ਖਾਂਦੇ ਨਹੀਂ ਹੈਗੇ ਅਤੇ ਅਚਾਰ ਜ਼ਿਆਦਾ ਚਾਹ ਕੇ ਖਾਂਦੇ ਆ। ਅਤੇ ਪਰ ਇਹ ਜ਼ਿਆਦਾ ਵਧੀਆ ਚੀਜ਼ ਨਹੀਂ ਹੈਗੀ। ਅਤੇ ਲੋ ਜੀ, ਹੁਣ ਆਪਾਂ ਉਹ ਛੱਲੀਆਂ ਜਿਹੜੀਆਂ ਕੱਟ ਲਈਆਂ ਅਤੇ ਇਹ ਥੋੜ੍ਹੀ ਛੱਲੀ ਪੱਕੀ ਹੋਈ ਆ ਜਿਹੜੀ, ਇਹ ਕੱਟੀ ਨਹੀਂ ਜਾ ਰਹੀ ਕਰਦ ਨਾਲ, ਅਤੇ ਇਹ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ ਚਲੋ। ਅਤੇ ਟੇਸਟ ਵੈਸੇ ਦਾਣਿਆਂ ਦਾ ਇੱਕੋ ਜਿਹਾ ਹੀ ਆ, ਇਹ ਬਸ ਥੋੜ੍ਹੇ ਜਿਹੇ ਚੱਬਣ ਦੇ ਵਿੱਚ ਹਲਕੇ ਆ ਅਤੇ ਉਹ ਥੋੜ੍ਹੇ ਜਿਹੇ ਹਾਰਡ ਹੈ ਕਿਉਂਕਿ ਪੱਕੀ ਹੋਈ ਛੱਲੀ ਹੈ। ਅਤੇ ਟੇਸਟ ਵਧੀਆ ਉਹਦਾ ਵੀ, ਪੱਕੀ ਹੋਈ ਛੱਲੀ ਦਾ ਵੀ ਅਤੇ ਇਹਦਾ ਵੀ, ਦੋਨਾਂ ਦਾ ਹੀ ਉਬਲੇ ਹੋਏ ਦਾਣਿਆਂ ਦਾ ਟੇਸਟ ਬਹੁਤ ਵਧੀਆ। ਅਤੇ ਇੱਧਰ ਆਪਾਂ ਹੁਣ ਲੈ ਲਿਆ ਜੀ ਸੌਸ, ਟਮਾਟਰ ਸੌਸ, ਇੱਕ ਚਮਚਾ ਇਹਦੇ ਵਿੱਚ ਮਿਓਨੀਜ ਪਾਇਆ ਅਤੇ ਇਹ ਆਪਾਂ ਕੱਟਿਆ ਹੋਇਆ ਕੜ੍ਹੀ ਪੱਤਾ ਪਾ ਲਿਆ। ਸੀਜ਼ਨ ਦੇ ਹਿਸਾਬ ਨਾਲ ਚਾਹੇ ਤੁਸੀਂ ਧਨੀਆ ਪਾ ਲਿਓ, ਪੁਦੀਨਾ ਪਾ ਲਿਓ, ਕੱਟ ਕੇ ਜੋ ਵੀ ਤੁਹਾਨੂੰ ਪਸੰਦ ਹੈ। ਅਤੇ ਆਪਣੇ ਕੋਲ ਕੜ੍ਹੀ ਪੱਤਾ ਸੀਗਾ, ਆਪਾਂ ਪਾ ਲਿਆ। ਅਤੇ ਇੱਕ ਆਪਾਂ ਨਿੰਬੂ ਨਿਚੋੜ ਲਿਆ ਇਹਦੇ ਵਿੱਚ ਇਹਨੂੰ ਖੱਟਾ ਕਰਨ ਵਾਸਤੇ। ਅਤੇ ਇਹ ਆਪਾਂ ਮਸਾਲਾ ਜਿਹੜਾ ਪਾਇਆ, ਇਹ ਬਚਿਆ ਹੋਇਆ ਮਸਾਲਾ ਸੀ ਮੇਰੇ ਕੋਲ, ਆਪਾਂ ਉਹਦੇ ਚਣੇ ਬਣਾਏ ਸੀ ਹੈ ਨਾ ਫਰਾਈ ਕਰਕੇ, ਅਤੇ ਉਹ ਚਣਿਆਂ ਵਾਸਤੇ ਮਸਾਲਾ ਜਿਹੜਾ ਘਰੇ ਬਣਾਇਆ ਸੀ ਮੈਂ ਅਤੇ ਬਚ ਗਿਆ ਸੀਗਾ। ਅਤੇ ਮਸਾਲੇ ਦੀ ਵੀਡੀਓ ਹੈ ਜਿਹੜੀ ਆਪਣੇ ਚੈਨਲ 'ਤੇ ਪਈ ਹੈ, ਤੁਸੀਂ ਦੇਖ ਸਕਦੇ ਹੋ ਚੈਨਲ 'ਤੇ ਜਾ ਕੇ। ਅਤੇ ਉਹੀ ਮਸਾਲਾ ਆਪਾਂ ਪਾਇਆ ਬਸ ਇਹਦੇ ਵਿੱਚ, ਕਾਲੀਆਂ ਮਿਰਚਾਂ ਵਗੈਰਾ ਅਤੇ ਗਰਮ ਮਸਾਲਾ, ਚਾਟ ਮਸਾਲਾ, ਆਮਚੂਰ ਪਾਊਡਰ ਅਤੇ ਲਾਲ ਮਿਰਚ, ਕਾਲਾ ਨਮਕ, ਚਿੱਟਾ ਨਮਕ ਅਤੇ ਇੱਦਾਂ ਦਾ ਸਮਾਨ ਆ ਜਿਹੜਾ ਆਪਾਂ ਪਾ ਕੇ ਮਸਾਲਾ ਪੀਸ ਕੇ ਬਣਾਇਆ ਸੀਗਾ। ਅਤੇ ਬਹੁਤ ਹੀ ਖੁਸ਼ਬੂਦਾਰ ਮਸਾਲਾ ਅਤੇ ਟੇਸਟੀ ਹੈ। ਅਤੇ ਇਹ ਮਸਾਲਾ ਜਿਹੜਾ ਹੁਣ ਇਹਦੇ ਉੱਪਰ ਆਪਾਂ ਲਾ ਦੇਣਾ, ਇਸ ਤਰ੍ਹਾਂ ਕੋਟ ਕਰ ਦੇਣਾ ਅਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ ਸੀ। ਅਤੇ ਜੇ ਮਿਓਨੀਜ਼ ਨਾ ਹੋਵੇ ਤੁਹਾਡੇ ਕੋਲ ਤਾਂ ਤੁਸੀਂ ਘਰ ਦਾ ਮੱਖਣ ਦਾ ਚਮਚਾ ਪਾ ਲਿਓ ਅਤੇ ਉਹਦਾ ਵੀ ਟੇਸਟ ਆ ਜਿਹੜਾ ਵਧੀਆ ਆ ਜਾਂਦਾ। ਅਤੇ ਹੋਰ ਤੁਸੀਂ ਕੋਈ ਸੋਆ ਸੌਸ ਪਾਉਣੀ ਹੈ, ਕੋਈ ਹੋਰ ਸੌਸ ਪਾਉਣੀ ਹੈ, ਉਹ ਵੀ ਪਾ ਸਕਦੇ ਹੋ ਨਾ। ਮੇਰੇ ਕੋਲ ਚਲੋ ਜਿਹੜੀ ਸੀਗੀ ਘਰੇ ਮੈਂ ਉਹੀ ਪਾ ਲਈ ਹੈ।
ਅਤੇ ਤੁਹਾਡੇ ਕੋਲ ਕਈ ਵਾਰ ਕੋਈ ਹੋਰ ਸੌਸ ਪਈ ਹੁੰਦੀ, ਉਹ ਵੀ ਤੁਸੀਂ ਪਾ ਸਕਦੇ ਹੋ, ਉਹਦੇ ਉੱਪਰ ਲਾ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਇਹ ਬੁਰਸ਼ ਲੈ ਕੇ ਅਤੇ ਇਹਦੇ ਉੱਪਰ ਲਾ ਦੇਣਾ। ਹੁਣ ਚੰਗੀ ਤਰ੍ਹਾਂ ਇਹਨੂੰ ਕੋਟ ਕਰ ਦੇਣਾ। ਅਤੇ ਇਹ ਦਾਣੇ ਆ ਜਿਹੜੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੇ ਆ। ਜਿਵੇਂ ਆਪਾਂ ਛੱਲੀ ਭੁੰਨ ਕੇ ਉੱਪਰ ਲੂਣ ਲਾਉਂਦੇ ਹਾਂ, ਨਿੰਬੂ ਲਾਉਂਦੇ ਹਾਂ, ਹੈ ਨਾ, ਉਹ ਤਾਂ ਕੁਛ ਵੀ ਨਹੀਂ ਟੇਸਟ ਹੁੰਦਾ, ਅਤੇ ਉਹਦੇ ਮੁਕਾਬਲੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਇਹ। ਭੁੰਨਣ ਨਾਲੋਂ ਜ਼ਿਆਦਾ ਟੇਸਟੀ ਲੱਗਦੀ ਹੈ ਛੱਲੀ ਉਬਾਲ ਕੇ ਇਸ ਤਰ੍ਹਾਂ ਬਣਾਈਏ, ਅਤੇ ਜਿਹੜੀ ਕਿ ਆਪਾਂ ਨੂੰ ਬਹੁਤ ਹੀ ਮਹਿੰਗੀ ਮਿਲਦੀ ਹੈ। ਮੈਂ ਤੁਹਾਨੂੰ ਦੱਸਿਆ ਵੀ ਰੈਸਟੋਰੈਂਟਾਂ 'ਚ, ਮੋਲਾਂ 'ਚ ਬਹੁਤ ਹੀ ਜ਼ਿਆਦਾ ਮਹਿੰਗਾ ਦਿੰਦੇ ਆ ਇਹਦਾ ਕੱਪ, ਅਤੇ ਪਰ ਬਣਾਈ ਉਹ ਇਸ ਤਰ੍ਹਾਂ ਹੀ ਹੁੰਦੀ ਹੈ, ਇੱਦਾਂ ਦੀ ਟੇਸਟ ਹੁੰਦਾ ਉਹਦੇ ਵਿੱਚ। ਅਤੇ ਤੁਸੀਂ ਵੀ ਇਸ ਤਰ੍ਹਾਂ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ ਘਰੇ ਛੱਲੀਆਂ ਜਿਹੜੀਆਂ ਆਮ ਚੱਲ ਰਹੀਆਂ ਹੁਣ, ਕਿਉਂਕਿ ਬੱਚੇ ਅੱਜ ਕੱਲ੍ਹ ਇੱਦਾਂ ਦਾ ਚਟਪਟਾ ਹੀ ਖਾਂਦੇ ਆ, ਹੈ ਨਾ, ਸਾਰਿਆਂ ਨੂੰ ਆਦਤ ਹੈ ਬੱਚਿਆਂ ਨੂੰ, ਅਤੇ ਫਿਰ ਬਾਹਰੋਂ ਲਿਆ ਕੇ ਖਾਂਦੇ ਆ। ਬਾਹਰਲੀ ਚੀਜ਼ ਤੁਹਾਨੂੰ ਪਤਾ ਵੀ ਕਿਵੇਂ ਹੁੰਦੀ ਹੈ, ਅਤੇ ਕਿਉਂਕਿ ਆਪਾਂ ਘਰੇ ਬਣਾ ਸਕਦੇ ਹਾਂ, ਨਾਲੇ ਸਸਤੇ 'ਚ ਬਣਾ ਸਕਦੇ ਹਾਂ। ਬਾਹਰ ਇੰਨੀ ਮਹਿੰਗੀ ਲੈਂਦੇ ਹਾਂ ਆਪਾਂ ਚੀਜ਼, ਹੈ ਨਾ, ਬਾਜ਼ਾਰ 'ਚੋਂ, ਨਾਲੇ ਪਤਾ ਨਹੀਂ ਕਿਵੇਂ ਕਿਵੇਂ ਬਣੀ ਹੁੰਦੀ ਹੈ। ਅਤੇ ਲਓ ਜੀ, ਦੇਖੋ ਸਾਰੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ, ਬਹੁਤ ਹੀ ਵਧੀਆ ਬਣ ਗਈਆਂ ਅਤੇ ਬਹੁਤ ਹੀ ਵਧੀਆ ਟੇਸਟ ਆਪਾਂ ਟੇਸਟ ਵੀ ਕਰ ਲਿਆ। ਅਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ ਸਵੀਟ ਕੋਰਨ, ਘਰੇ ਬੱਚਿਆਂ ਨੂੰ ਬਣਾ ਕੇ ਦਿਓ। ਉੱਪਰ ਦੀ ਆਪਾਂ ਥੋ ਥੋੜ੍ਹਾ ਜਿਹਾ ਹੋਰ ਕੜ੍ਹੀ ਪੱਤਾ ਪਾਤਾ ਕੱਟ ਕੇ, ਅਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ ਅਤੇ ਟੇਸਟ ਵੀ ਬਹੁਤ ਲਾਜਵਾਬ ਹੈ। ਅਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਅਤੇ ਬਹੁਤ ਬਹੁਤ ਧੰਨਵਾਦ ਆ ਜੀ, thank you ਜਿਹੜੇ ਸਪੋਰਟ ਕਰਦੇ ਆ, ਵੀਡੀਓ ਦੇਖਦੇ ਆ ਰੋਜ਼।
ਲੋ ਜੀ, ਬਣ ਗਿਆ ਹੁਣ ਆਪਣੀ ਕਿੰਨੇ ਵਧੀਆ, ਤੇ ਤੁਸੀਂ ਵੀ ਬਣਾਓ ਤੇ ਖਾਓ, ਬੱਚਿਆਂ ਨੂੰ ਖਵਾਓ, ਜਿਉਂਦੇ ਵਸਦੇ ਰਹੋ। ਮਿਲਦੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ।